ਲਓ ਜੀ, ਪਹੁੰਚ ਗਏ ਨੇ ਨਵੇਂ ਨਵੇਂ ਸੂਟ ਤਸ਼ਮਈ ਕਾਟਨ ਦੇ ਵਿੱਚ। ਚੈੱਕ ਕਰੋ, ਆਪਣੇ ਕੋਲ ਇੱਕ ਨਵਾਂ ਮਾਲ ਪਹੁੰਚਿਆ ਇਹ। ਪੂਰੇ ਲੈਸ ਰੇਟ ਦੇ ਵਿੱਚ ਦੇਵਾਂਗੇ ਤੁਹਾਨੂੰ, ਐਂਡ ਤੱਕ ਬਣੇ ਰਹੋ। ਡਿਜ਼ਾਈਨ ਦਿਖਾਵਾਂਗੇ ਸਾਰੇ ਦੇ ਸਾਰੇ ਬੜੇ ਹੀ ਪਿਆਰੇ। ਚੈੱਕ ਕਰੋ ਜੀ। ਲਓ ਜੀ, ਇਹਦੇ ਵਿੱਚ ਸੈਲਫ ਬਣੀ ਹੋਈ ਆ, ਫਲਾਵਰ ਬਣੇ ਇਦਾਂ। ਬਹੁਤ ਹੀ ਸੋਹਣਾ ਕੱਪੜਾ ਪਹੁੰਚਿਆ ਕਾਟਨ ਦੇ ਵਿੱਚ, ਕੁਆਲਿਟੀ ਪੂਰੀ ਸਿਰਾ ਪਹੁੰਚ ਚੁੱਕੀ ਹੈ ਭਾਈ। ਲਓ ਜੀ, ਕੀ ਬਾਤ ਹੈ ਜੀ। ਦੇਖੋ, ਸਿਲਵਰ ਕਲਰ ਦੇ ਫਲਾਵਰ ਬਣਿਆ, ਬਹੁਤ ਹੀ ਸੋਹਣਾ ਡਿਜ਼ਾਈਨ, ਫਰੋਜ਼ੀ ਕਲਰ ਦੇ, ਲਾਈਟ ਫਰੋਜ਼ੀ ਕਲਰ ਦੇ ਵਿੱਚ। ਆ ਲਓ, ਇਹਦੇ ਨਾਲ ਪਲੇਨ ਸਲਵਾਰ। ਇਹਦੇ ਵਿੱਚ ਵੀ ਕਾਫੀ ਡਿਜ਼ਾਈਨ ਹੋਣਗੇ ਵੱਖੋ ਵੱਖਰੇ, ਸਾਰੇ ਤੁਹਾਨੂੰ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਲਓ ਜੀ, ਕੀ ਬਾਤ ਹੈ ਜੀ। ਦੇਖੋ ਜੀ, ਟੌਪ ਟੌਪ ਤੇ ਡਿਜ਼ਾਈਨ ਹਾਜ਼ਰ ਹੋ ਰਹੇ ਨੇ ਪਿਓਰ ਕਾਟਨ ਦੇ ਵਿੱਚ, ਗਰਮੀਆਂ ਦੇ ਤੋਹਫੇ। ਪੰਜ ਮੀਟਰ ਦੀ ਕੱਟ ਹੋਵੇਗੀ ਹਰੇਕ ਸੂਟ ਦੀ, ਮੈਚਿੰਗ ਸੂਟ ਦੇਵਾਂਗੇ, ਢਾਈ ਢਾਈ ਮੀਟਰ ਦੀ ਕੱਟ। ਲਓ ਜੀ, ਚੈੱਕ ਕਰ ਸਕਦੇ ਹੋ, ਬਿਲਕੁਲ ਨਵੇਂ ਚਾਰਟ ਪਹੁੰਚ ਗਏ ਨੇ ਸੈਲਫ ਵਰਕ ਦੇ ਵਿੱਚ। ਆ ਲਓ, ਦੇਖੋ, ਡਿਜ਼ਾਈਨ ਸਾਰੇ ਨਵੇਂ ਨੇ ਭਾਈ। ਇਹ ਸਾਰਾ ਮਾਲ ਤੁਹਾਨੂੰ ਦੇਵਾਂਗੇ ਪੂਰੇ ਮਿੱਠੇ ਰੇਟ 'ਚ, ਸਿਰਫ ਤੇ ਸਿਰਫ ਡੇਢ ਸੌ ਰੁਪਏ ਦੇ ਵਿੱਚ, ਪੂਰੇ ਲੈਸ ਰੇਟ ਦੇ ਵਿੱਚ ਕੱਢਦਾ ਭਾਈ ਸੇਲ ਮੇਲਾ, ਸਿਰਫ ਤੇ ਸਿਰਫ ਡੇਢ ਸੌ ਚ।
ਕੱਪੜਾ ਕਿੰਨਾ ਹੈ?
ਚੈੱਕ ਕਰੋ, ਬਹੁਤ ਹੀ ਸੋਹਣਾ, ਜਮਾਂ ਪਿਓਰ ਕਾਟਨ ਦੇ ਵਿੱਚ, ਕੁਆਲਿਟੀ ਪੂਰੀ ਸਿਰਾ ਹੋਵੇਗੀ। ਲਓ ਜੀ, ਕੀ ਬਾਤ ਹੈ ਜੀ। ਇਹ ਫਲਾਵਰਾਂ ਦਾ ਫਰਕ ਹੈ ਥੋੜਾ ਜਿਹਾ, ਇਹ 'ਚ ਵੱਡੇ ਫਲਾਵਰ ਹੈ, ਇਹ ਛੋਟੇ, ਕੱਪੜਾ ਸੇਮ ਹੀ ਹੈ। ਕੱਪੜਾ ਬੜਾ ਪਿਆਰਾ ਭਾਈ। ਲਓ ਜੀ, ਇਹ ਵੀ ਸਾਰਾ ਡੇਢ ਸੌ ਰੁਪਏ ਦੇ ਵਿੱਚ ਆ। ਇੱਕ ਇਹ ਬਾਰਡਰ ਵਾਲਾ ਮਾਲ ਪਹੁੰਚਿਆ ਜੀ ਆਪਣੇ ਕੋਲੇ, ਪਿਓਰ ਕੈਮਰਿਕ ਕਾਟਨ। ਇਹਦੇ ਬਾਰਡਰ ਬਣਿਆ ਹੋਇਆ ਜਿਵੇਂ ਬਾਜੂ ਦੇ ਉੱਪਰ, ਸਲਵਾਰ 'ਚ, ਮੂਰੀਆਂ ਤੇ ਤੇ ਮਤਲਬ ਕਿ ਇਹ ਬਾਰਡਰ ਆ ਜਾਏਗਾ। ਤੇ ਇਹ ਆਪਣੇ ਕੋਲੇ ਕੱਲਾ ਨੇਵੀ ਕਲਰ ਹੀ ਹੈ, ਇਸ ਕਰਕੇ ਇਹਦਾ ਰੇਟ ਵੀ ਪੂਰਾ ਮਿੱਠਾ, ਤਿੰਨ ਸਾਢੇ ਤਿੰਨ ਸੌ ਰੁਪਏ ਮਾਲ ਵਾਲਾ ਸਾਰਾ ਵੇਚਿਆ ਹੋਇਆ ਇਹ। ਇਸ ਵਾਰ ਆਪਣੇ ਕੋਲੇ ਪਹੁੰਚਿਆ ਨੇਵੀ ਕਲਰ ਸਿਰਫ ਤੇ ਸਿਰਫ ਡੇਢ ਸੌ ਰੁਪਏ ਦੇ ਵਿੱਚ। ਇਹਦੇ ਵਿੱਚ ਨੇਵੀ ਦੇ ਵਿੱਚ ਡਿਜ਼ਾਈਨ ਵੱਖੋ ਵੱਖਰੇ ਹੋਣਗੇ, ਜਿਵੇਂ ਇੱਕ ਡਿਜ਼ਾਈਨ ਆਹ ਗਾ, ਇੱਕ ਡਿਜ਼ਾਈਨ ਆਹ, ਹੋਰ ਵੀ ਡਿਜ਼ਾਈਨ ਕਾਫੀ ਨੇ ਇਹਦੇ ਵਿੱਚ। ਲਓ ਜੀ, ਪਿਓਰ ਕੈਮਰਿਕ ਕਾਟਨ ਦੇ ਵਿੱਚ ਪਹੁੰਚਿਆ ਕਿ ਨਵਾਂ ਮਾਲ ਆਪਣੇ ਕੋਲੇ। ਪਲੇਨ ਸਲਵਾਰਾਂ ਤੇ ਇਹ ਲਾਈਨਿੰਗ ਵਾਲੀਆਂ ਕਮੀਜ਼ਾਂ ਹੋਣਗੀਆਂ, ਮੈਚਿੰਗ ਕਰਕੇ ਸੂਟ ਲੈ ਸਕਦੇ ਹੋ ਤੁਸੀਂ ਜਿਵੇਂ ਵੀ।
ਇਹ ਰੰਗ ਹੋਰ
ਦੇਖੋ ਜੀ, ਗਰਮੀਆਂ ਦਾ ਤੋਹਫਾ ਪਹੁੰਚ ਚੁੱਕਿਆ ਹੈ ਪਿਓਰ ਕਾਟਨ ਦੇ ਵਿੱਚ। ਸੱਤ ਅੱਠ ਕਲਰ ਮਿਲਣਗੇ ਜੀ, ਬੜੇ ਸੋਹਣੇ ਸੋਹਣੇ। ਕੁਆਲਿਟੀ ਹੋਵੇਗੀ ਪੂਰੀ ਸਿਰਾ। ਇਹ ਮਿਲੂਗਾ ਸਿਰਫ ਤੇ ਸਿਰਫ ਦੋ ਸੌ ਰੁਪਏ ਦੇ ਵਿੱਚ। ਚੱਕੋ ਭਾਈ, ਪੂਰੇ ਮਿੱਠੇ ਰੇਟਾਂ 'ਚ ਮਾਲ ਹਾਜ਼ਰ ਹੋ ਗਿਆ ਪਿਓਰ ਕਾਟਨ ਦੇ ਵਿੱਚ। ਜਿਹੜਾ ਪਹਿਲਾ ਮਾਲ ਦਿਖਾਇਆ ਤੁਹਾਨੂੰ ਡੇਢ ਸੌ ਰੁਪਏ 'ਚ, ਤੇ ਇਹ pure cambric cotton matching suit ਪਹੁੰਚਿਆ ਸਿਰਫ ਤੇ ਸਿਰਫ ਦੋ ਸੌ ਰੁਪਏ ਦੇ ਵਿੱਚ। ਦੇਖੋ ਜੀ, ਡਿਜ਼ਾਈਨ ਹੋਰ ਬਹੁਤ ਨੇ ਇਹਦੇ ਵਿੱਚ, ਕਲਰ ਸੱਚ ਉਹ ਤੁਸੀਂ ਸ਼ਾਪ ਤੇ ਪਹੁੰਚ ਕੇ ਦੇਖ ਸਕਦੇ ਹੋ ਭਾਈ। ਲਾਈਨਿੰਗ ਕਾਟਰੇਜ ਮੈਚਿੰਗ। ਲਓ ਜੀ, ਸਰਦੀਆਂ ਵਾਲਾ ਮਾਲ ਹੈ, ਇਹ ਵੀ ਲੈਸ ਰੇਟ ਦੇ ਵਿੱਚ ਕੱਢਤਾ ਆਪਾਂ ਨੇ। ਥੋੜੇ ਸੂਟ ਆਪਣੇ ਕੋਲ। ਇਹ ਚਾਰ ਸੌ ਪੰਜ ਸੌ ਰੁਪਏ ਵਿੱਚ ਆ ਮਾਲ ਸਾਰਾ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ ਦੋ ਸੌ ਰੁਪਏ ਦੇ ਵਿੱਚ। ਚੱਕੋ ਜੀ, ਪੂਰੇ ਫਾਇਦੇ ਨਾਲ ਓਰੀਜਨਲ ਕਾਟਰੇਜ ਮੈਚਿੰਗ। ਇਹਦੇ ਵਿੱਚ ਮੈਚਿੰਗ ਵੀ ਨਹੀਂ ਤੇ ਆਲ ਓਵਰ ਵੀ। ਇਹ ਸਾਰੇ ਤੁਹਾਨੂੰ ਇੱਕ ਹੀ ਰੇਟ ਦੇ ਵਿੱਚ ਲੱਗ ਜਾਣਗੇ, ਸਿਰਫ ਤੇ ਸਿਰਫ ਦੋ ਸੌ ਰੁਪਏ ਦੇ ਵਿੱਚ ਸੇਲ ਕੱਢਤੀ ਭਾਈ ਇਹਦੀ ਪੂਰੇ ਫਾਇਦੇ ਨਾਲ। ਦੇਖੋ ਜੀ, ਵੱਖੋ ਵੱਖਰੇ ਡਿਜ਼ਾਈਨ ਹੋਣਗੇ ਸਾਰੇ, ਸਿਰਫ ਤੇ ਸਿਰਫ ਦੋ ਸੌ ਰੁਪਏ ਦੇ ਵਿੱਚ ਲੱਗ ਗਿਆ ਸੇਲ ਮੇਲਾ ਕਾਟਨ ਦੇ ਸੂਟਾਂ ਦਾ ਤੇ ਸਰਦੀ ਵਾਲੇ ਸਟਾਕ ਦਾ। ਇਹ ਕੱਢਣਾ ਤਾਂ ਨਿਬੇੜਨਾ ਹੀ, ਹੁਣ ਕਾਟਨ ਤਾਂ ਆਉਣੀ ਰਹਿਣੀ ਹੈ ਵੱਖੋ ਵੱਖਰੇ ਡਿਜ਼ਾਈਨਾਂ 'ਚ। ਸੋ ਇਹ ਸਰਦੀਆਂ ਵਾਲਾ ਮਾਲ ਖਤਮ ਕਰਨਾ ਆਪਾਂ। ਸਿਰਫ ਤੇ ਸਿਰਫ ਦੋ ਸੌ ਰੁਪਏ ਦੇ ਵਿੱਚ ਲੱਗ ਚੁੱਕਿਆ ਮੇਲਾ। ਸੋ ਇਹ ਸਾਰੇ ਸੂਟ ਤੁਹਾਨੂੰ ਮਿਲਣਗੇ ਕਾਊਂਟਰ ਨੰਬਰ ਚਾਰ ਤੇ, ਆ ਚੈੱਕ ਕਰ ਸਕਦੇ ਹੋ। ਸੋ ਪਹੁੰਚੋ ਛੇਤੀ ਛੇਤੀ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਦੇ ਲਈ। ਸੋ ਸਾਡੇ ਨਾਲ ਜੁੜੇ ਰਹਿਣ ਲਈ ਧੰਨਵਾਦ ਜੀ, ਸ਼ੁਕਰੀਆ।